ਸਿੱਧੂ ਮੂਸੇਵਾਲੇ ਨੇ ਇੱਕ ਵਾਰੀ ਫੇਰ ਦੱਸ ਦਿੱਤਾ ਕਿ ਉਹਦੇ ਗੀਤਾਂ ਵਰਗਾ ਕੋਈ ਗੀਤ ਨਹੀਂ ਬਣਾ ਸਕਦਾ। ਸਿੱਧੂ ਮੂਸੇਵਾਲੇ ਨੇ ਨਵੇਂ ਗੀਤ ਵਿੱਚ ਇੰਨੇ ਠੋਕ ਠੋਕ ਕੇ ਰਿਪਲਾਈ ਦਿੱਤੇ ਆ ਕਿ ਮੈਂ ਸੁਣ ਕੇ ਆਪ ਹੈਰਾਨ ਹੋ ਗਿਆ। ਇਹ ਖਾਸ ਕਰਕੇ ਇਹ ਗੀਤ ਸੁਣ ਕੇ ਇਦਾਂ ਲੱਗਦਾ ਕਿ ਉਹੀ ਸਿੱਧੂ ਮੂਸੇਵਾਲਾ ਦੁਬਾਰਾ ਸਾਡੇ ਵਿੱਚ ਫੇਰ ਆ ਗਿਆ, ਜਿਹਨੇ ਪੰਜਾਬੀ ਇੰਡਸਟਰੀ 'ਚ ਰਿਪਲਾਈ ਕਰਨ ਦਾ ਨਵਾਂ ਨਿਯਮ ਸ਼ੁਰੂ ਕੀਤਾ ਸੀ, ਜਿਹਨੇ ਸ਼ੁਰੂ ਕੀਤਾ ਸੀ ਕਿ ਬਿਨਾਂ ਲੜਿਓ ਆਪਣੇ ਗੀਤਾਂ ਵਿੱਚ ਕਿੱਦਾਂ ਰਿਪਲਾਈ ਕਰਨਾ। ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਮੁਖਤੇਜ ਸਿੰਘ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਸਿੱਧੂ ਮੂਸੇਵਾਲੇ ਦਾ ਅੱਜ ਨਵਾਂ ਗੀਤ ਆ, ਜਿਹਦੇ ਉੱਤੇ ਲਗਭਗ 6 ਘੰਟਿਆਂ ਵਿੱਚ 33 ਲੱਖ ਵਿਊ ਹੋ ਗਏ ਆ। ਪੰਜਾਬੀ ਇੰਡਸਟਰੀ ਜਿੱਥੇ ਗੀਤਾਂ ਦਾ ਸਕੋਪ ਘਟਦਾ ਜਾ ਰਿਹਾ, ਉੱਥੇ ਹੀ ਸਿੱਧੂ ਮੂਸੇਵਾਲੇ ਦਾ ਜਦੋਂ ਵੀ ਗੀਤ ਆਉਂਦਾ, ਐਦਾਂ ਲੱਗਦਾ ਕਿ ਬੱਦਲ ਫਾਟ ਗਿਆ। ਪੂਰੇ ਇੰਡੀਆ ਵਿੱਚ ਸਿੱਧੂ ਮੂਸੇਵਾਲੇ ਨੂੰ ਇੰਨਾ ਜ਼ਿਆਦਾ ਸੁਣਿਆ ਜਾਂਦਾ, ਇਹ ਦੇਖ ਕੇ ਸਾਰੀ ਦੁਨੀਆ ਹੈਰਾਨ ਆ। ਸਿੱਧੂ ਮੂਸੇਵਾਲੇ ਦਾ ਗਾਣਾ ਵਰਲਡ ਵਾਈਡ ਚੱਲਦਾ, ਸਿੱਧੂ ਮੂਸੇਵਾਲੇ ਦਾ ਗਾਣਾ ਪੂਰੀ ਦੁਨੀਆ 'ਚ ਚੱਲਦਾ, ਨਾ ਕਿ ਪੰਜਾਬੀ ਇੰਡਸਟਰੀ 'ਚ ਚੱਲਦਾ। ਸਿੱਧੂ ਮੂਸੇਵਾਲੇ ਨੇ ਇਸ ਗੀਤ ਵਿੱਚ ਦੋਸਤੋ ਬਹੁਤ ਸੋਹਣੇ ਸੋਹਣੇ ਰਿਪਲਾਈ ਦਿੱਤੇ ਆ, ਖਾਸ ਕਰਕੇ ਦਿੜਬੇ ਵਾਲੀ ਜਿਹੜੀ ਘਟਨਾ ਹੋਈ ਸੀ ਬੱਬੂ ਮਾਨ ਜੀ ਨਾਲ, ਉਸ ਘਟਨਾ ਉੱਤੇ ਬਹੁਤ ਤਕੜਾ ਰਿਪਲਾਈ ਦਿੱਤਾ ਆ। ਸਿੱਧੂ ਮੂਸੇਵਾਲੇ ਨੇ ਦੱਸਿਆ ਕਿੱਦਾਂ ਬੱਬੂ ਮਾਨ ਦੇ ਫੈਨਸ ਨੇ ਉਹਨਾਂ ਨੂੰ ਥ੍ਰੈਟ ਕੀਤਾ ਸੀ ਜਦੋਂ ਦਿੜਬੇ ਵਾਲੀ ਘਟਨਾ ਹੋਈ ਸੀ। ਇਸ ਗੀਤ ਵਿੱਚ ਉਹ ਸਾਫ਼-ਸਾਫ਼ ਭਾਸ਼ਾ ਵਿੱਚ ਦੱਸਦੇ ਨੇ ਕਿ ਦਿੜਬੇ ਵਾਲੀ ਘਟਨਾ ਤੋਂ ਬਾਅਦ 'ਚ ਉਹਨਾਂ ਨਾਲ ਕੀ ਕੀ ਹੋਇਆ, ਕਿੱਦਾਂ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿੱਦਾਂ ਕੁਝ ਚੰਦ ਕਲਾਕਾਰ ਹਮੇਸ਼ਾ ਤੋਂ ਹੀ ਉਹਨਾਂ ਨਾਲ ਖਾਰ ਖਾਂਦੇ ਨੇ। ਇਸ ਗੀਤ ਵਿੱਚ ਇੱਕ ਖਾਸ ਗੱਲ ਹੋਰ ਹੈ, ਜਿਹਦੇ ਵਿੱਚ ਉਹ ਇਹ ਵੀ ਸ਼ੋਅ ਕਰਦੇ ਨੇ ਕਿ ਕਿਸੇ ਟਾਈਮ ਉਹ ਵੀ ਬੱਬੂ ਮਾਨ ਨੂੰ ਬੜੇ ਪਿਆਰ ਨਾਲ, ਬੜੇ ਵੱਡੇ ਸੰਗੀਤ ਤੌਰ ਤੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਸੀ, ਪਰ ਦਿੜਬੇ ਵਾਲੀ ਘਟਨਾ 'ਚ ਸ਼ਾਇਦ ਕੁਝ ਇਦਾਂ ਦੀਆਂ ਘਟਨਾ ਵੀ ਹੋਈਆਂ ਜਿਹੜੀਆਂ ਆਪਣੇ ਮੂਹਰੇ ਨਹੀਂ ਖੁੱਲ੍ਹ ਸਕੀਆਂ ਤੇ ਬੱਬੂ ਮਾਨ ਨੇ ਇਸ ਗੀਤ ਵਿੱਚ ਉਹ ਸਾਰੀਆਂ ਦੱਸੀਆਂ ਕਿ ਉਹਨਾਂ ਨਾਲ ਕਿਹੋ ਜਿਹਾ ਵਿਹਾਰ ਹੋਇਆ, ਉਦੋਂ ਬਾਅਦ ਵਿੱਚ ਵੀ ਉਹ ਕਿੱਦਾਂ ਉਦਾਂ ਦਾ ਉਦਾਂ ਹੀ ਸ਼ੇਰ ਬਣ ਕੇ ਦੁਨੀਆ ਮੂਹਰੇ ਨਜ਼ਰ ਆਏ। ਆਪਾਂ ਨੂੰ ਉਸ ਟਾਈਮ ਦੀ ਘਟਨਾਵਾਂ ਬਾਰੇ ਕੁਝ ਨਹੀਂ ਪਤਾ, ਇਸ ਲਈ ਅਸੀਂ ਉਹਦੇ ਬਾਰੇ ਤਾਂ ਕੁਝ ਨਹੀਂ ਕਹਾਂਗੇ, ਪਰ ਸਿੱਧੂ ਮੂਸੇਵਾਲੇ ਦਾ ਇੱਕ ਗੀਤ ਸੁਣ ਕੇ ਇੱਕ ਵਾਰੀ ਦੁਬਾਰਾ ਇਦਾਂ ਲੱਗਿਆ ਕਿ ਸਿੱਧੂ ਮੂਸੇਵਾਲਾ ਵੀਰ ਸਾਡੇ ਵਿੱਚ ਉਦਾਂ ਦਾ ਉਦਾਂ ਹੀ ਖੜਾ ਆ ਤੇ ਉਹਦੇ ਗੀਤ ਨਵੇਂ ਨਵੇਂ, ਜਿੱਦਾਂ ਜਦੋਂ ਵੀ ਉਹਦਾ ਨਵਾਂ ਗੀਤ ਆਉਂਦਾ ਸੀ ਤੇ ਇੱਕ ਦੁਨੀਆ ਵਿੱਚ ਕਰੇਜ਼ ਹੁੰਦਾ ਸੀ ਕਿ ਅੱਜ ਮੂਸੇਵਾਲੇ ਦਾ ਗਾਣਾ ਆਉਣ ਵਾਲਾ। ਇਸ ਗੀਤ ਵਿੱਚ ਇੱਕ ਚੀਜ਼ ਜ਼ਰੂਰ ਉਦਾਸ ਕਰਦੀ ਹੈ ਕਿ ਕਾਸ਼ ਉਹ ਕਲਾਕਾਰ ਆਪ ਇਸ ਗਾਣੇ ਦੇ ਵਿੱਚ ਵੀਡੀਓ ਵਿੱਚ ਹੁੰਦਾ ਤੇ ਕਿੰਨਾ ਮਜ਼ਾ ਆਉਂਦਾ ਇਹ ਗੀਤ ਸੁਣਦਾ, ਕਿੰਨਾ ਵਧੀਆ ਲੱਗਦਾ। ਤੇ ਚਲੋ ਇਹ ਪ੍ਰਮਾਤਮਾ ਦੀ ਮਰਜ਼ੀ ਹੈ ਕਿ ਅੱਜ ਸਿੱਧੂ ਮੂਸੇਵਾਲਾ ਵੀਰ ਸਾਡੇ ਵਿੱਚ ਹੈ ਨਹੀਂ, ਪਰ ਉਹਦੇ ਗੀਤ ਨੇ ਇੱਕ ਵਾਰੀ ਫੇਰ ਸਿੱਧ ਕਰ ਦਿੱਤਾ ਕਿ ਮੂਸੇਵਾਲੇ ਦਾ ਜਵਾਬ ਕੋਈ ਨਹੀਂ ਦੇ ਸਕਦਾ, ਮੂਸੇਵਾਲੇ ਦੇ ਗੀਤਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਗੀਤ ਆਉਂਦਾ ਹੀ ਟ੍ਰੈਂਡਿੰਗ ਵਿੱਚ ਚਲਾ ਗਿਆ ਤੇ ਵੱਖਰੇ ਵੱਖਰੇ ਬਿਲਬੋਰਡਸ ਤੇ ਚੱਲਣ ਲੱਗ ਗਿਆ। ਸਪੋਟੀਫਾਈ ਦੇ ਵਿੱਚ ਚੱਲਣ ਡਿਆ ਇਹ ਗੀਤ, ਇਸ ਟਾਈਮ ਪਹਿਲੇ ਨੰਬਰ ਤੇ ਟ੍ਰੈਂਡਿੰਗ ਕਰ ਰਿਹਾ, YouTube ਉੱਤੇ ਪਹਿਲੇ ਨੰਬਰ ਤੇ ਟ੍ਰੈਂਡਿੰਗ ਕਰ ਰਿਹਾ। ਇਸ ਗੀਤ ਨੇ ਗਾਹ ਪਾਇਆ ਹੋਇਆ। ਅਸੀਂ ਇਹੀ ਅਰਦਾਸ ਕਰਾਂਗੇ ਕਿ ਸਿੱਧੂ ਮੂਸੇਵਾਲੇ ਦੇ ਗੀਤ ਐਦਾਂ ਹੀ ਆਉਂਦੇ ਰਹਿਣ, ਚਾਹੇ ਉਹ ਇਸ ਦੁਨੀਆ ਵਿੱਚ ਨਹੀਂ ਹੈ, ਪਰ ਐਦਾਂ ਲੱਗਦਾ ਕਿ ਉਹ ਵੀਰ ਸਾਡੇ ਵਿੱਚ ਵੀ ਅੱਜ ਇੱਥੇ ਹੀ ਮੌਜੂਦ ਆ, ਕਿਉਂਕਿ ਉਹਦਾ ਮਿਊਜ਼ਿਕ ਅੱਜ ਵੀ ਅਮਰ ਹੈ। ਅਰਦਾਸ ਕਰਾਂਗੇ ਮੂਸੇਵਾਲੇ ਦੇ ਨਵੇਂ-ਨਵੇਂ ਗੀਤ ਆਉਂਦੇ ਰਹਿਣ। ਹੁਣ ਅਗਲੀ ਅਪਡੇਟ ਵੱਲ ਵਧਦੇ ਹਾਂ।
ਦੋਸਤੋ, ਅੰਧ ਭਗਤੀ ਦਾ ਵੀ ਨਾ ਕੋਈ ਲੈਵਲ ਨਹੀਂ ਹੁੰਦਾ। ਅੰਧ ਭਗਤੀ ਦੀ ਕੋਈ ਵੀ ਇਹੋ ਜਿਹੀ ਮਰਿਆਦਾ ਨਹੀਂ ਹੁੰਦੀ ਕਿ ਕਿੱਥੇ ਜਾ ਕੇ ਅੰਧ ਭਗਤੀ ਰੁਕਣੀ ਆ, ਕਿਸ ਜਗ੍ਹਾ ਜਾ ਕੇ ਅੰਧ ਭਗਤੀ ਦਾ ਅੰਤ ਹੋਣਾ ਆ। ਐਦਾਂ ਦੀ ਹੀ ਘਟਨਾ ਪੂਣੇ ਵਿੱਚ ਹੋਈ, ਜਦੋਂ ਇੱਕ ਦਰਖਤ ਵਿੱਚੋਂ ਪਾਣੀ ਨਿਕਲਣ ਲੱਗਾ ਤੇ ਕੁਛ ਲੋਕਾਂ ਨੇ ਉਹਨੂੰ ਪੂਜਣਾ ਸ਼ੁਰੂ ਕਰ ਦਿੱਤਾ। ਉਹਦੇ ਆਲੇ ਦੁਆਲੇ ਹਾਰ ਲਾ ਕੇ ਇੱਕ ਮੰਦਿਰ ਨੁਮਾ ਚੀਜ਼ ਬਣਾ ਦਿੱਤੀ ਤੇ ਉੱਥੇ ਦੀਵੇ ਬੱਤੀਆਂ ਕਰਕੇ ਮੱਥਾ ਟੇਕਣ ਲੱਗੇ। ਸਾਰੇ ਹੈਰਾਨ ਸੀ ਕਿ ਇਸ ਦਰਖਤ ਵਿੱਚੋਂ ਪਾਣੀ ਆ ਕਿੱਥੋਂ ਰਿਹਾ। ਮੈਂ ਵੀ ਜਦੋਂ ਵੀਡੀਓ ਦੇਖੀ ਸੀ ਤਾਂ ਮੈਂ ਵੀ ਸੋਚਣ ਲੱਗ ਗਿਆ ਸੀ ਕਿ ਇਹ ਦਰਖਤ ਵਿੱਚੋਂ ਪਾਣੀ ਇਦਾਂ ਆਪਣੇ ਆਪ ਕਿੱਦਾਂ ਫੁੱਟ ਰਿਹਾ। ਪਾਣੀ ਇੱਕ ਨਾ ਜਿੱਦਾਂ ਟੂਟੀ ਚੱਲਦੀ ਹੁੰਦੀ, ਇਦਾਂ ਫੁੱਟਦਾ ਸੀ। ਤੇ ਜਦੋਂ ਵਿਗਿਆਨਕਾਂ ਨੇ ਉਹਦੀ ਰਿਸਰਚ ਕੀਤੀ ਤਾਂ ਪਤਾ ਲੱਗਿਆ ਕਿ ਇਹ ਇੱਕ ਪੈਪ ਜਿਹੜਾ ਕਿ ਉਸ ਦਰਖਤ ਦੀ ਜੜ੍ਹ ਦੇ ਥੱਲੇ ਦੀ ਜਾਂਦਾ ਸੀ, ਉਹ ਫਟ ਗਿਆ ਤੇ ਉਹਦੇ ਨਾਲ ਇਹ ਪਾਣੀ ਦੀ ਧਾਰਾ ਬਣੀ ਹੋਈ ਸੀਗੀ। ਤੇ ਸਾਡੇ ਲੋਕ ਕਿੰਨੇ ਬੇਵਕੂਫ ਨੇ, ਉਹਨੂੰ ਝੱਟ ਪੂਜਣ ਲੱਗ ਗਿਆ। ਤੁਸੀਂ ਪਹਿਲਾਂ ਉਹਨੂੰ ਦੇਖੋ ਕਿ ਇਹਦਾ ਕਾਰਨ ਕੀ ਆ, ਕਿਉਂ ਇਹ ਦਰਖਤ ਪਾਣੀ ਇਦਾਂ ਕੱਢ ਰਿਹਾ। ਤੁਸੀਂ ਅੰਗਰੇਜ਼ ਗੋਰਿਆਂ ਦੀਆਂ ਗੱਲਾਂ ਕਰਦੇ ਆ, ਤੁਸੀਂ ਅੱਜ ਅਮਰੀਕਾ ਦੇ ਬਰਾਬਰ ਹੋਣ ਦੀ ਗੱਲ ਕਰਦੇ ਆ, ਮੋਦੀ ਦੇ ਜੈ ਜੈਕਾਰ ਕਰਦੇ ਆ ਕਿ ਸਾਡਾ ਦੇਸ਼ ਅਮਰੀਕਾ ਦੇ ਲੈਵਲ ਦਾ ਹੋ ਗਿਆ, ਅਸੀਂ ਦੁਨੀਆ ਵਿੱਚ ਪਹਿਲੇ ਨੰਬਰ ਤੇ ਹੋ ਗਿਆ, ਸਾਡੀ GDP Japan ਤੋਂ ਵੀ ਅੱਗੇ ਲੰਘ ਗਈ। ਪਰ ਤੁਹਾਡੀ ਸੋਚ ਤਾਂ ਦੇਖੋ ਕਿੱਥੇ ਰੁਕੀ ਹੋਈ ਆ। ਜੇ ਇੱਕ ਦਰਖਤ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਤਾਂ ਤੁਹਾਨੂੰ ਇਦਾਂ ਲੱਗਦਾ ਕਿ ਇਹਦੇ ਵਿੱਚ ਈਸ਼ਵਰ ਆ ਗਿਆ, ਇਹਦੇ ਵਿੱਚ ਭਗਵਾਨ ਆ ਗਿਆ। ਥੋੜਾ ਵੀ ਦਿਮਾਗ ਲਾ ਕੇ ਕਿਸੇ ਨੇ ਇਹ ਨਹੀਂ ਸੋਚਿਆ ਕਿ ਪਾਣੀ ਆਉਣ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੋਵੇਗਾ, ਕਿਉਂਕਿ ਅੱਜ ਕੱਲ੍ਹ ਕਦੀ ਵੀ ਇਦਾਂ ਦੇ ਚਮਤਕਾਰ ਨਹੀਂ ਹੁੰਦੇ। ਜੇ ਕੋਈ ਚਮਤਕਾਰ ਹੋਵੇ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਘਟਨਾ ਹੁੰਦੀ ਹੈ ਜਿਹਦੇ ਕਰਕੇ ਸਾਰਾ ਕੁਝ ਹੋਣ ਡਿਆ ਹੁੰਦਾ। ਇਹ ਅੰਧ ਭਗਤੀ ਅਸਲ ਵਿੱਚ ਨਾ ਅਨਪੜ੍ਹਤਾ ਦੇ ਨਾਲ ਰਿਲੇਟ ਕਰਦੀ ਆ। ਜਿੰਨੇ ਲੋਕ ਅਨਪੜ੍ਹ ਰਹੂਗੇ, ਉਹਨਾਂ ਕੋਲ ਸਟੱਡੀ ਕਰਨ ਦਾ ਟਾਈਮ ਨਹੀਂ ਹੋਊਗਾ, ਮੋਦੀ ਦੇ ਜਾਂ ਕਿਸੇ ਹੋਰ ਲੀਡਰ ਦੇ ਪਿੱਛੇ ਲੱਗੇ ਰਹੂਗੇ, ਉਨਾ ਹੀ ਉਹ ਅਨਪੜ੍ਹ ਰਹੂਗੇ। ਅਨਪੜ੍ਹ ਰਹੂਗੇ ਤਾਂ ਜੌਬ ਨਹੀਂ ਮੰਗੂਗੇ, ਜੌਬ ਨਹੀਂ ਮੰਗੂਗੇ ਤੇ ਇਦਾਂ ਦੇ ਦਰਖਤਾਂ ਦੀ ਪੂਜਾ ਕਰਨ ਲੱਗ ਜੂਗੇ।
ਜਦੋਂ ਪੂਜਾ ਕਰਨ ਲੱਗੂਗੇ ਤਾਂ ਕੋਈ ਨਾ ਕੋਈ ਮੇਰੇ ਵਰਗਾ ਸਾਧ ਉੱਠ ਕੇ ਇਹ ਕਹੂਗਾ ਕਿ ਇਹ ਚਮਤਕਾਰ ਮੈਂ ਕੀਤਾ ਤੇ ਟੇਕੋ ਮੱਥਾ 100-150 ਦਾ। ਤੇ ਲੋਕ ਐਡੇ ਬੇਵਕੂਫ ਆ, ਫਟਾਫਟ ਉੱਥੇ ਮੱਥਾ ਟੇਕਣ ਲੱਗ ਜਾਣੇ ਆ। ਇਹੋ ਜਿਹੀ ਚੀਜ਼ ਕਦੇ ਵੀ ਤੁਹਾਡੇ ਸਾਹਮਣੇ ਹੋਵੇ, ਥੋੜਾ ਜਿਹਾ ਮੱਥੇ ਨੂੰ ਹੱਥ ਮਾਰ ਕੇ ਦੇਖਣਾ ਚਾਹੀਦਾ ਕਿ ਇਹਦੇ ਪਿੱਛੇ ਕਾਰਨ ਕੀ ਆ। ਬਹੁਤ ਛੋਟਾ ਜਿਹਾ ਕਾਰਨ ਹੁੰਦਾ, ਜੇ ਲੱਭਿਆ ਜਾਵੇ ਤਾਂ ਝੱਟ ਲੱਭ ਜਾਂਦਾ। ਪਰ ਅੰਧ ਭਗਤੀ ਦਾ ਕੋਈ ਲੈਵਲ ਨਹੀਂ। ਸਾਡੇ ਦੇਸ਼ ਵਿੱਚ ਅੰਧ ਭਗਤੀ ਬਹੁਤ ਪਹਿਲਾਂ ਤੋਂ ਹੀ ਚੱਲ ਰਹੀ ਹੈ ਤੇ ਉਹ ਚੱਲੀ ਹੀ ਜਾਣੀ ਹੈ ਜਿੱਦਾਂ ਦੀ ਸਿਚੁਏਸ਼ਨ ਹੈ। ਅਗਲੀ ਅਪਡੇਟ ਵੱਲ ਵੱਧਦੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ, ਰਾਜਾ ਰਘੁਵੰਸ਼ੀ ਦਾ ਕਤਲ ਹੋ ਕੇ ਹਟਿਆ ਥੋੜੇ ਦਿਨਾਂ ਵਿੱਚ, ਥੋੜੇ ਦਿਨ ਪਹਿਲਾਂ ਹੀ ਉਹਦੀ ਵਾਈਫ ਨੇ ਹੀ ਕਤਲ ਕਰਵਾਇਆ। ਉਸ ਕਤਲ ਵਿੱਚ ਇੱਕ ਹੋਰ ਨਵਾਂ ਐਂਗਲ ਆਇਆ। ਇਸ ਐਂਗਲ ਵਿੱਚ ਵੀ ਅੰਧ ਭਗਤੀ ਨਜ਼ਰ ਆਉਂਦੀ ਆ। ਕੀ ਐਂਗਲ ਆ ਕਿ ਜਿਹੜਾ ਰਾਜਾ ਸੀ ਉਹ ਵੀ ਮੰਗਲੀਕ ਸੀ ਤੇ ਜਿਹੜੀ ਉਹਦੀ ਘਰ ਵਾਲੀ ਸੀ ਉਹ ਵੀ ਮੰਗਲੀਕ ਸੀ। ਉਹਦੀ ਘਰ ਵਾਲੀ ਦਾ ਚੱਕਰ ਕਿਸੇ ਹੋਰ ਨਾਲ ਸੀ, ਪਰ ਉਹਨੇ ਉਹਨਾਂ ਵਿਆਹ ਕਿਉਂ ਨਹੀਂ ਕਰਾਇਆ ਜਿਹੜਾ ਉਹਦਾ ਬੁਆਏਫ੍ਰੈਂਡ ਸੀ? ਕਿਉਂਕਿ ਉਹਨੂੰ ਲੱਗਿਆ ਕਿ ਜਿਹੜਾ ਮੰਗਲੀਕ ਹੁੰਦਾ, ਜੇ ਉਹਦਾ ਵਿਆਹ ਕਿਸੇ ਆਮ ਇਨਸਾਨ ਨਾਲ ਹੋ ਜਾਵੇ ਜੋ ਕਿ ਮੰਗਲੀਕ ਨਾ ਹੋਵੇ, ਤਾਂ ਉਹਦੀ ਮੌਤ ਹੋ ਜਾਂਦੀ ਹੈ। ਰਾਜਾ ਰਘੁਵੰਸ਼ੀ ਦੀ ਵਾਈਫ ਨੇ ਸੋਚਿਆ ਕਿ ਪਹਿਲਾਂ ਮੈਂ ਰਾਜੇ ਨਾਲ ਵਿਆਹ ਕਰਾ ਲੈਂਦੀ ਆ, ਨਾਲੇ ਤਾਂ ਇਹਨੂੰ ਮਾਰ ਦੂੰਗੀ ਤੇ ਨਾਲੇ ਜਿਹੜਾ ਇਹ ਮੰਗਲੀਕ ਵਾਲਾ ਚੱਕਰ ਆ ਸਾਡੇ ਤੋਂ ਲੈ ਜਾਊਗਾ, ਉਦੂੰ ਬਾਅਦ ਚ ਮੈਂ ਆਪਣੇ ਆਸ਼ਿਕ ਨਾਲ ਵਿਆਹ ਕਰਾ ਕੇ ਸੁਖੀ ਸੁਖੀ ਵਸੂੰਗੀ। ਇੱਥੇ ਵੀ ਇਹੀ ਸੋਚਣ ਵਾਲੀ ਗੱਲ ਆ ਕਿ ਕਿਸੇ ਦਾ ਕਤਲ ਕਰਕੇ ਤੁਸੀਂ ਕਿੱਦਾਂ ਸੁਖੀ ਵਸ ਜਾਓਗੇ।
ਚਲੋ ਮੰਨ ਲੈਂਦੇ ਆ ਕਿ ਤੁਸੀਂ ਕਤਲ ਦੇ ਕੇਸ ਤੋਂ ਬਚ ਜਾਓਗੇ, ਪਰ ਜਿਹੜੀ ਅੰਤਰ ਆਤਮਾ ਆ ਉਹ ਤਾਂ ਤੁਹਾਨੂੰ ਦੱਸਦੀ ਰਹੂਗੀ ਨਾ ਕਿ ਤੁਸੀਂ ਇੱਕ ਉਸ ਬੰਦੇ ਦਾ ਕਤਲ ਕਰ ਦਿੱਤਾ ਜਿਹਦਾ ਕੋਈ ਵੀ ਕਸੂਰ ਨਹੀਂ, ਜਿਹਨੂੰ ਕਿ ਪਤਾ ਵੀ ਨਹੀਂ ਕਿ ਤੁਹਾਡਾ ਕੋਈ ਇਦਾਂ ਦਾ ਅਫੇਅਰ ਆ, ਜਿਹਨੂੰ ਕਿ ਪਤਾ ਨਹੀਂ ਕਿ ਤੁਹਾਡੇ ਘਰ ਦੇ ਤੁਹਾਨੂੰ ਮਜਬੂਰੀ ਨਾਲ ਵਿਆਹ ਕਰਵਾ ਰਹੇ ਆ। ਆਮ ਹੀ ਹੁਣ ਗੱਲ ਚੱਲਣ ਲੱਗ ਗਈ ਆ ਕਿ ਕੋਈ ਵੀ ਮੁੰਡਾ ਜਦੋਂ ਵਿਆਹ ਕਰਵਾਵੇ, ਕਮ ਸੇ ਕਮ ਕੁੜੀ ਨੂੰ ਇਹ ਪੁੱਛੇ ਕਿ ਕਿਤੇ ਤੇਰਾ ਕੋਈ ਬੁਆਏਫ੍ਰੈਂਡ ਤਾਂ ਨਹੀਂ, ਕਿਤੇ ਘਰ ਦੇ ਤੇਰੇ ਨਾਲ ਧੱਕੇ ਨਾਲ ਤੇ ਕਿਸੇ ਨਾਲ ਵਿਆਹ ਤਾਂ ਨਹੀਂ ਕਰਵਾਉਣ ਡਏ, ਕਿਤੇ ਘਰ ਦੇ ਇਹ ਤਾਂ ਨਹੀਂ ਕਹਿੰਦੇ ਕਿ ਜ਼ਬਰਦਸਤੀ ਤੂੰ ਮੇਰੇ ਨਾਲ ਹੀ ਵਿਆਹ ਕਰਾ, ਜੇ ਕੋਈ ਤੇਰਾ ਬੁਆਏਫ੍ਰੈਂਡ ਆ ਮੈਂ ਨਾ ਕਰ ਦਿੰਨਾ, ਮੈਂ ਬੁਰਾ ਬਣ ਜਾਂਦਾ, ਕਿਰਪਾ ਕਰਕੇ ਭੈਣ ਮੇਰੀਏ ਮੈਨੂੰ ਬਖਸ਼ ਦੇ। ਗਾਂਹ ਲੱਗਦਾ ਇਹੋ ਜਿਹਾ ਹੀ ਯੁੱਗ ਆ ਜਾਣਾ ਆ, ਆਪਣੀ ਜਾਨ ਆਪ ਬਚਾਉਣੀ ਪੈਣੀ ਆ। ਜਿੱਦਾਂ ਦਾ ਸਮਾਜ ਬਣ ਰਿਹਾ ਆ, ਕਦੀ ਤਾਂ ਕੋਈ ਮੁੰਡਾ ਕੁੜੀ ਨੂੰ ਮਾਰ ਦਿੰਦਾ ਜਾਂ ਕੁੜੀ ਮੁੰਡੇ ਨੂੰ ਮਾਰ ਦਿੰਦੀ ਆ। ਇਹ ਇਕੱਲਾ ਕੁੜੀਆਂ ਦਾ ਕਸੂਰ ਨਹੀਂ, ਜੇ ਆਪਾਂ ਕਹੀਏ ਇਕੱਲੀਆਂ ਕੁੜੀਆਂ ਹੀ ਕਰਦੀਆਂ। ਕੁੜੀਆਂ ਦੀ ਜਿਹੜੀ ਖਬਰ ਆ ਉਹ ਜ਼ਿਆਦਾ ਅਪਡੇਟ ਹੁੰਦੀ ਆ, ਉਹ ਜ਼ਿਆਦਾ ਦਿਖਾਈ ਦਿੰਦੀ ਆ। ਘਟਨਾਵਾਂ ਤਾਂ ਮੁੰਡੇ ਵੀ ਇਦਾਂ ਦੀਆਂ ਬਹੁਤ ਕਰਦੇ ਆ। ਤੇ ਇਸ ਘਟਨਾ ਦੇ ਵਿੱਚ ਵਿੱਚ ਇਸ ਜਿਹੜਾ ਮੁੰਡਾ ਕਤਲ ਹੋਇਆ, ਉਹਦੀ ਭੈਣ ਦ੍ਰਿਸ਼ਟੀ ਨੇ ਵੀ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ। ਉਹਨੇ ਵੀ ਇੰਸਟਾਗ੍ਰਾਮ ਤੇ ਰੀਲਾਂ ਪਾ ਪਾ ਕੇ ਪਹਿਲਾਂ ਲੋਕਾਂ ਤੋਂ ਸਿੰਪਥੀ ਗੇਨ ਕੀਤੀ, ਬਾਅਦ ਵਿੱਚ ਉਹ ਪ੍ਰਮੋਸ਼ਨਾਂ ਪਾਉਣ ਲੱਗ ਗਈ, ਮਾਲਿਸ਼ ਕਰਨ ਵਾਲਿਆਂ ਦੀਆਂ, ਦੁਕਾਨਾਂ ਵਾਲਿਆਂ ਦੀਆਂ ਪ੍ਰਮੋਸ਼ਨਾਂ ਪਾਉਣ ਲੱਗ ਗਈ। ਕੀ ਕਰੀਏ, ਕਲਯੁੱਗ ਹੈ ਹੀ ਇਦਾਂ ਦਾ, ਕੋਈ ਵੀ ਫਾਇਦਾ ਚੱਕ ਸਕਦਾ। ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਕਿਸੇ ਨੂੰ ਵੀ ਬੁਰਾ ਨਹੀਂ ਲੱਗਦਾ, ਪਰ ਸੋਸ਼ਲ ਮੀਡੀਆ ਤੇ ਵੀ ਜੇ ਤੁਸੀਂ ਪੈਸਾ ਕਮਾਉਂਦੇ ਆ ਤਾਂ ਉਹਦਾ ਵੀ ਕੋਈ ਤਰੀਕਾ ਹੁੰਦਾ ਆ, ਕੋਈ ਸੋਚ ਹੁੰਦੀ ਆ, ਕੋਈ ਤੁਹਾਡੀ ਆਪਣੀ ਚੀਜ਼ ਹੋਣੀ ਚਾਹੀਦੀ ਹੈ ਜਿਹਦੇ ਨਾਲ ਤੁਸੀਂ ਦੁਨੀਆ ਨੂੰ ਕੁਛ ਨਾ ਕੁਛ ਨਵਾਂ ਦੇ ਸਕੋ, ਕੁਛ ਨਾ ਕੁਛ ਚੰਗਾ ਦੱਸ ਸਕੋ। ਇਦੂੰ ਅਗਲੀ ਅਪਡੇਟ ਵੱਲ ਵੱਧਦੇ ਹਾਂ ਦੋਸਤੋ। ਗੋਆ ਦੇ ਵਿੱਚ ਗੋਆ ਦਾ ਜਿਹੜਾ ਸਿਹਤ ਮੰਤਰੀ ਆ, ਉਹਨੇ ਇੱਕ ਡਾਕਟਰ ਨੂੰ ਬਹੁਤ ਜ਼ਿਆਦਾ ਪੁੱਠਾ ਸਿੱਧਾ ਬੋਲਿਆ, ਜਿਹਦੇ ਬਾਅਦ 'ਚ ਡਾਕਟਰਾਂ ਨੇ ਹੜਤਾਲ ਕਰ ਦਿੱਤੀ। ਤੁਸੀਂ ਵੀਡੀਓ ਦੇਖੀ ਜਿਹਦੇ ਵਿੱਚ ਡਾਕਟਰ ਨੂੰ ਐਦਾਂ ਟਰੀਟ ਕੀਤਾ ਜਾ ਰਿਹਾ ਜਿੱਦਾਂ ਕਿ ਉਹ ਲੰਡੂ ਪੰਜੂ ਬੰਦਾ ਹੁੰਦਾ। ਕੋਈ ਵੀ ਮੈਡੀਕਲ ਦੀ ਪੜ੍ਹਾਈ ਕਰਦਾ ਹੋਵੇਗਾ ਤਾਂ ਉਹਨੂੰ ਪਤਾ ਹੀ ਆ ਮੈਡੀਕਲ ਦੀ ਪੜ੍ਹਾਈ ਕਿੰਨੀ ਔਖੀ ਆ, ਕਿੰਨਾ ਜ਼ਿਆਦਾ ਪੈਸਾ ਲੱਗਦਾ ਇਸ ਪੜ੍ਹਾਈ ਦੇ ਵਿੱਚ, ਕਿੰਨੀ ਜ਼ਿਆਦਾ ਟਾਈਮ ਲੱਗਦਾ, ਕਿੰਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ, ਉਦੋਂ ਬਾਅਦ ਚ ਕੋਈ ਡਾਕਟਰ ਬਣਦਾ। ਹਾਂ, ਅਸੀਂ ਮੰਨਿਆ ਕਿ ਕੁਝ ਡਾਕਟਰ ਹੈਗੇ ਆ ਜਿਹੜੇ ਪੈਸਾ ਕਮਾਉਂਦੇ ਆ ਲੋਕਾਂ ਦੇ ਸਰੀਰ ਤੋਂ, ਲੋਕਾਂ ਨੂੰ ਮਾਰ ਕੇ, ਲੋਕਾਂ ਨੂੰ ਮਰੇ ਹੋਇਆਂ ਨੂੰ ਵੀ ਯੂਜ਼ ਕਰ ਲੈਂਦੇ ਆ, ਪਰ ਸਾਰੇ ਡਾਕਟਰ ਕੋਈ ਇਦਾਂ ਦੇ ਨਹੀਂ ਹੁੰਦੇ। ਜੇ ਇੱਕ ਡਾਕਟਰ, ਦੋ ਡਾਕਟਰ ਮਾੜੇ ਹੁੰਦੇ ਆ ਤੇ ਕੋਈ ਇੱਕ ਚੰਗਾ ਵੀ ਹੁੰਦਾ। ਇਹ ਜਿਹੜਾ ਡਾਕਟਰ ਹੈ ਹਸਪਤਾਲ ਦਾ ਡੀਐਮ ਸੀ, ਤੇ ਕਾਰਨ ਕੀ ਸੀ ਕਿ ਜਿਹੜਾ ਸਿਹਤ ਮੰਤਰੀ ਸੀ ਉਹਦਾ ਇੱਕ ਦੋਸਤ ਸੀ ਪੱਤਰਕਾਰ, ਜਿਹਨੇ ਫੋਨ ਕੀਤਾ ਕਿ ਉਹਦਾ ਕੋਈ ਮੈਡੀਕਲ ਦਾ ਕੰਮ ਸੀ ਤੇ ਡਾਕਟਰ ਨੇ ਉਹਨੂੰ ਲਾਈਨ ਵਿੱਚ ਖੜਾ ਕਰ ਦਿੱਤਾ। ਇੰਨੇ ਨਾਲ ਮੰਤਰੀ ਸਾਹਿਬ ਭੜਕ ਉੱਠੇ। ਆਮ ਲੋਕ ਚਾਹੇ ਲਾਈਨ ਵਿੱਚ ਸਾਰੀ ਦਿਹਾੜੀ ਲੱਗੇ ਰਹਿਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿੱਦਾਂ ਹੀ ਉਹਨਾਂ ਦਾ ਅਜ਼ੀਜ਼ ਇਸ ਚੱਕਰ ਵਿੱਚ ਪਿਆ ਤਾਂ ਉਹ ਦੇਖੋ ਆਪ ਡਾਕਟਰ ਨੂੰ ਦਬਕੇ ਮਾਰਨ ਆ ਗਏ। ਇਸ ਤੋਂ ਬਾਅਦ ਚ ਡਾਕਟਰਾਂ ਨੇ ਹੜਤਾਲ ਕਰ ਦਿੱਤੀ। ਗੋਆ ਦੇ ਵਿੱਚ ਹੱਲੇ ਤੱਕ ਹੜਤਾਲ ਚੱਲ ਰਹੀ ਆ। ਮੰਤਰੀ ਸਾਹਿਬ ਨੇ ਮਾਫੀ ਮੰਗ ਲਈ ਆ। ਮੰਤਰੀ ਸਾਹਿਬ ਨੇ ਉਹਨੂੰ ਸਸਪੈਂਡ ਕਰ ਦਿੱਤਾ ਸੀ, ਦੁਬਾਰਾ ਬਹਾਲ ਵੀ ਕਰ ਦਿੱਤਾ, ਪਰ ਡਾਕਟਰ ਆਪਣੀ ਅੜੀ ਤੇ ਅੜਿਆ ਹੋਇਆ ਆ।
ਡਾਕਟਰ ਦਾ ਕਹਿਣਾ ਕਿ ਜਿੱਥੇ ਮੇਰੇ ਨਾਲ ਇਹਨੇ ਗਲਤ ਵਿਹਾਰ ਕੀਤਾ, ਜਿੱਥੇ ਮੇਰੇ ਨਾਲ ਬਦਤਮੀਜ਼ੀ ਕੀਤੀ, ਉੱਥੇ ਆ ਕੇ ਹੀ ਮੇਰੇ ਨਾਲ ਮਾਫੀ ਮੰਗੇ, ਉੱਥੇ ਮੇਰੇ ਕੋਲ ਖੜ੍ਹ ਕੇ ਮਾਫੀ ਮੰਗੇ, ਲੋਕਾਂ ਦੇ ਸਾਹਮਣੇ ਮਾਫੀ ਮੰਗੇ। ਬਿਲਕੁਲ ਗੱਲ ਜਾਇਜ਼ ਆ, ਜਿੱਥੇ ਤੁਹਾਡੀ ਇਨਸਲਟ ਹੋਈ ਆ ਬਿਨਾਂ ਗੱਲੋਂ, ਉੱਥੇ ਆ ਕੇ ਮਾਫੀ ਵੀ ਮੰਗਣੀ ਜ਼ਰੂਰੀ ਹੁੰਦੀ ਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਡਾਕਟਰ ਦੀ ਇਨਸਲਟ ਤਾਂ ਸਾਰੀ ਉਮਰ ਰਹਿਣੀ ਆ, ਕਿਉਂਕਿ ਉਹ ਇੱਕ ਵੀਡੀਓ ਬਣ ਚੁੱਕੀ ਆ। ਤੇ ਮੰਤਰੀ ਸਾਹਿਬ ਨਿੱਕਾ ਜਿਹਾ ਟਵੀਟ ਕਰਕੇ ਕਹਿੰਦੇ ਆ ਕਿ ਸੌਰੀ, ਇਹ ਸੌਰੀ ਨਹੀਂ ਚੱਲਣੀ ਚਾਹੀਦੀ, ਵਾਕਿਆ ਡਾਕਟਰਾਂ ਦੀ ਸਾਨੂੰ ਇੱਜ਼ਤ ਕਰਨੀ ਚਾਹੀਦੀ ਆ। ਦੋਸਤੋ, ਇਦਾਂ ਦੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਵੀਡੀਓ ਨਵੀਂ ਨਵੀਆਂ ਲਿਆਉਂਦੇ ਰਵਾਂਗੇ ਤੇ ਤੁਸੀਂ ਪਿਆਰ ਦਿਓ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।